ਆਪਣੀਆਂ ਮੰਗਾਂ ਨੂੰ ਲੈ ਕੇ ਗੌਰਮੈਂਟ ਰਜਿੰਦਰਾ ਕਾਲਜ ਦੇ ਗੈਸਟ ਫੈਕਲਟੀ ਪ੍ਰੋਫੈਸਰਾਂ ਵੱਲੋਂ ਬਠਿੰਡਾ ਦੇ ਫਾਇਰ ਸਟੇਸ਼ਨ ਦੇ ਬਾਹਰ ਕੀਤਾ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਅਤੇ ਕੀਤਾ ਕੈਂਡਲ ਮਾਰਚ। ਨਾਲ ਕਿਹਾ, ਅਗਰ ਮੰਗਾਂ ਨਾ ਮੰਨੀਆਂ ਤਾਂ 6 ਅਕਤੂਬਰ ਨੂੰ ਘੇਰਾਂਗੇ ਮੁੱਖ ਮੰਤਰੀ ਦੀ ਕੋਠੀ ਸੰਗਰੂਰ ਵਿਖੇ। ਬੁੱਧਵਾਰ ਦੀ ਸ਼ਾਮ 6 ਵਜੇ ਦੇ ਲਗਭਗ ਬਠਿੰਡਾ ਦੇ ਫਾਇਰ ਸਟੇਸ਼ਨ ਦੇ ਬਾਹਰ ਗੈਸਟ ਫੈਕਲਟੀ ਪ੍ਰੋਫੈਸਰਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇਹਨਾਂ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ। ਇਸ ਮੌਕੇ ਬੁਲਾਰਿਆਂ ਨੇ ਬੋਲਦਿਆਂ ਕਿਹਾ ਕਿ ਹੁਣ ਸਰਕਾਰ ਵੱਲੋਂ ਨਵੀਂ ਭਰਤੀ ਕੀਤੀ ਗਈ ਹੈ ਤੇ ਜਿਸ ਦੇ ਨਾਲ ਸਾਨੂੰ ਸਾਡੀ ਨੌਕਰੀ ਸੁਰੱਖਿਅਤ ਨਹੀਂ ਲੱਗ ਰਹੀ, ਕਿਉਂਕਿ ਉਹਨਾਂ ਵੱਲੋਂ ਲੰਬੇ ਸਮੇਂ ਤੋਂ ਇਹਨਾਂ ਕਾਲਜਾਂ ਦੇ ਵਿੱਚ ਪੜ੍ਹਾਇਆ ਜਾ ਰਿਹਾ ਹੈ ਅਤੇ ਉਹਨਾਂ ਵੱਲੋਂ ਪਿਛਲੇ ਦਿਨਾਂ ਤੋਂ ਲਗਾਤਾਰ ਗੌਰਮੈਂਟ ਰਜਿੰਦਰਾ ਕਾਲਜ ਦੇ ਬਾਹਰ ਆਪਣਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਅਗਰ ਸਰਕਾਰ ਨੇ ਹੁਣ ਸਾਡੀ ਗੱਲ ਤੇ ਗੌਰ ਨਾ ਕੀਤਾ ਤਾਂ ਉਹਨਾਂ ਵੱਲੋਂ 6 ਅਕਤੂਬਰ ਨੂੰ ਸੰਗਰੂਰ ਵਿਖੇ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ ਜਾਵੇਗਾ।
ਮੇਰਾ ਨਾਮ ਭਜਨ ਲਾਲ ਹੈ ਜੀ। ਅਸੀਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਰਕਾਰੀ ਰਜਿੰਦਰਾ ਕਾਲਜ ਦੇ ਵਿੱਚ ਐਜ਼ ਏ ਗੈਸਟ ਫੈਕਲਟੀ professor ਦੇ ਵਜੋਂ ਸੇਵਾਵਾਂ ਨਿਭਾ ਰਹੇ ਹਾਂ। 1158 ਆਉਣ ਦੇ ਨਾਲ ਜਿਹੜੀਆਂ ਸਾਡੀਆਂ ਪੋਸਟਾਂ ਨੇ, ਉਹ ਖਾਲੀ ਮੰਨੀਆਂ ਗਈਆਂ ਨੇ ਤੇ ਜਿਸ ਤੋਂ ਸਾਡਾ ਜਿਹੜਾ ਰੋਜ਼ਗਾਰ ਹੈ, ਉਹ ਖੋਹਣ ਦਾ ਖਦਸ਼ਾ ਹੈ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡੀ ਜਿਹੜੀ ਸੁਣਵਾਈ ਹੈ ਜਾਂ ਸਾਡੇ ਲਈ ਕੋਈ ਵਧੀਆ ਢੰਗ ਦੀ ਜਿਹੜੀ ਪਾਲਿਸੀ ਹੈ, ਲਾਭਦਾਇਕ ਪਾਲਿਸੀ ਬਣਾ ਕੇ ਸਾਨੂੰ ਸੁਰੱਖਿਅਤ ਕੀਤਾ ਜਾਵੇ। ਜੇ ਸਰਕਾਰ ਸਾਡੀ ਗੱਲ ਨਹੀਂ ਮੰਨਦੀ, ਤਾਂ ਅਸੀਂ 6 ਤਰੀਕ ਨੂੰ ਸੀਐਮ ਸਿਟੀ ਸੰਗਰੂਰ ਵਿਖੇ ਪੱਕਾ ਮੋਰਚਾ ਲਾਵਾਂਗੇ, ਸੀਐਮ ਦੀ ਕੋਠੀ ਦਾ ਘਿਰਾਓ ਕਰਾਂਗੇ।
ਸਰ, ਮੇਰਾ ਨਾਮ ਨਿੰਦਿਆ ਸ਼ਰਮਾ ਹੈ। ਮੈਂ ਗਵਰਨਮੈਂਟ ਰਜਿੰਦਰਾ ਕਾਲਜ ਦੇ ਵਿੱਚ ਇੰਗਲਿਸ਼ ਡਿਪਾਰਟਮੈਂਟ ਦੀ ਪੋਸਟ ਤੇ ਕੰਮ ਕਰ ਰਹੀ ਹਾਂ। ਲੇਕਿਨ ਇੱਕੋ ਦਮ 1158 ਪੋਸਟਾਂ ਜਿਹੜੀਆਂ ਨਿਕਲੀਆਂ ਹੈ, ਰਾਤੋਂ ਰਾਤ ਭਰਤੀ ਹੋ ਗਈ ਹੈ। ਉਹਦੇ ਕਾਰਨ ਸਾਡੀ ਜਿਹੜੀਆਂ ਜੌਬਸ ਹੈ, ਸਾਰੀ ਗੈਸਟ ਫੈਕਲਟੀ ਦੀਆਂ ਪੂਰੇ ਪੰਜਾਬ ਦੇ ਵਿੱਚ ਅਸੁਰੱਖਿਅਤ ਹੈ, ਜਿਹਦੇ ਕਾਰਨ ਅਸੀਂ ਬਹੁਤ ਜ਼ਿਆਦਾ ਡਰ ਫੀਲ ਕਰ ਰਹੇ ਹਾਂ ਤੇ ਅਸੀਂ ਕੈਂਡਲ ਮਾਰਚ ਦੇ ਨਾਲ ਆਪਣਾ ਜਿਹੜਾ ਰੋਸ਼ ਹੈ, ਆਪਣਾ ਜਿਹੜਾ ਦੁੱਖ ਹੈ, ਉਹ ਸਰਕਾਰ ਦੇ ਅੱਗੇ ਜ਼ਾਹਿਰ ਕਰਨਾ ਚਾਹੁੰਦੇ ਹਾਂ।
ਤੁਸੀਂ ਲਗਾਤਾਰ ਪ੍ਰੋਟੈਸਟ ਕਰ ਰਹੇ ਹੋ, ਪਰ ਸਰਕਾਰ ਤੁਹਾਡੀ ਸੁਣਵਾਈ ਨਹੀਂ ਕਰ ਰਹੀ। ਕੀ ਲੱਗਦਾ ਤੁਹਾਨੂੰ, ਆਖਰ ਕੀ ਇਹ ਜਿਹੇ ਕਾਰਨ ਨੇ ਜਿਹਦੇ ਕਰਕੇ ਤੁਹਾਡੀ ਸੁਣਵਾਈ ਨਹੀਂ ਹੋ ਰਹੀ?
ਸਾਨੂੰ ਇਹ ਲੱਗਦਾ ਹੈ ਵੀ ਇੰਨੇ ਟਾਈਮ ਤੋਂ ਅਸੀਂ ਨੌਕਰੀਆਂ ਕੀਤੀਆਂ ਹੈ, ਤਾਂ ਅਸੀਂ ਆਪਣੇ ਹੱਕ ਤਾਂ ਲੈ ਕੇ ਹੀ ਰਵਾਂਗੇ। ਸਰਕਾਰਾਂ ਤੱਕ ਹੌਲੀ ਹੌਲੀ ਇਹ ਗੱਲ ਪਹੁੰਚੂਗੀ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਚੀਜ਼ ਫੀਲ ਹੋ ਰਹੀ ਹੈ ਜਾਂ ਡਰ ਹੈ ਉਹਨਾਂ ਦੇ ਮਨ 'ਚ ਵੀ ਕਿ ਹੁਣ ਗੈਸਟ ਫੈਕਲਟੀ ਆਪਣਾ ਜਿਹੜਾ ਰੋਸ਼ ਹੈ, ਉਹ ਹੋਰ ਜ਼ਿਆਦਾ ਕਰੂਗੀ। ਦੇਖੋ ਜੀ, ਅਸੀਂ 20 ਤੋਂ 25 ਸਾਲ ਇਸ ਕਾਲਜਾਂ ਨੂੰ ਦਿੱਤੇ ਹੈ, ਤਾਂ ਤੁਸੀਂ ਖੁਦ ਸੋਚ ਸਕਦੇ ਹੋ ਕਿ ਅਸੀਂ ਕਾਲਜਾਂ ਨੂੰ ਇਹ ਪੂਰਾ ਤਿਆਰ ਕਰਕੇ ਹੁਣ ਕਿਵੇਂ ਛੱਡ ਦਈਏ? ਇੱਕੋ ਦਮ ਨਵੇਂ ਬੰਦੇ ਆਉਂਦੇ ਆ, ਉਹਨਾਂ ਨੂੰ ਸਾਰਾ ਕੁਝ ਦੇ ਦਿੱਤਾ ਜਾਂਦਾ ਹੈ। ਬਹੁਤ ਸਾਰੇ ਕਾਲਜਾਂ 'ਚ ਤਾਂ ਪ੍ਰਿੰਸੀਪਲਸ ਨੇ ਟੀਚਰਸ ਤੋਂ ਰਜਿਸਟਰ ਵੀ ਲੈ ਲਏ ਹੈ ਤੇ ਵਰਕਲੋਡ ਹੈ, ਜਿਹੜੇ ਅੰਦਰ ਬੈਠੇ ਟੀਚਰਸ ਨਿਊ ਜੁਆਇਨਿੰਗ ਕਰਵਾਈ ਹੈ, ਉਹਨਾਂ ਨੂੰ ਦੇ ਵੀ ਦਿੱਤਾ ਹੈ। ਤਾਂ ਅਸੀਂ ਬਹੁਤ ਜ਼ਿਆਦਾ ਟੈਨਸ਼ਨ 'ਚ ਹਾਂ। ਅਸੀਂ ਸਰਕਾਰ ਨੂੰ ਇੱਕੋ ਹੀ ਅਪੀਲ ਕਰਦੇ ਹਾਂ ਵੀ ਸਾਡੇ ਬਾਰੇ ਜ਼ਰੂਰ ਸੋਚੋ, ਸਾਡਾ ਜਲਦੀ ਤੋਂ ਜਲਦੀ ਕੋਈ ਨਾ ਕੋਈ ਪਾਲਿਸੀ ਬਣਾਓ। ਤੇ ਅਸੀਂ ਇੰਨਾ ਜ਼ਿਆਦਾ ਫੀਲ ਕਰ ਰਹੇ ਹਾਂ ਤੇ ਸਾਨੂੰ ਅਧਿਆਪਕ ਹੋ ਕੇ ਅਸੀਂ ਬੱਚਿਆਂ ਦੇ ਅੱਗੇ ਬਹੁਤ ਜ਼ਿਆਦਾ ਦੁੱਖ ਫੀਲ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਕਿਵੇਂ ਦੱਸੀਏ ਕਿ ਤੁਹਾਡੇ ਅਧਿਆਪਕ ਅੱਜ ਇੰਨੀ ਮੁਸ਼ਕਿਲਾਂ ਦੇ ਵਿੱਚ ਹੈ, ਤੁਸੀਂ ਪੜ੍ਹ ਕੇ ਅੱਗੇ ਕੀ ਕਰੋਗੇ?
ਹਾਂਜੀ, ਕੀ ਨਾਮ ਹੈ ਤੇ
ਹਾਂਜੀ, ਮੈਂ ਡਾਕਟਰ ਰਾਜਵਿੰਦਰ ਕੌਰ ਹੈ, ਗਵਰਨਮੈਂਟ ਰਜਿੰਦਰਾ ਕਾਲਜ ਵਿੱਚ ਅਸਿਸਟੈਂਟ ਪ੍ਰੋਫੈਸਰ ਗੈਸਟ ਫੈਕਲਟੀ, ਇਤਿਹਾਸ ਵਿਭਾਗ। ਸਰ, ਸਾਡੀਆਂ ਪੋਸਟਾਂ ਦੇ ਉੱਪਰ 1158 ਨੂੰ ਰਾਤੋਂ ਰਾਤ ਜੁਆਇਨ ਕਰਾ ਦਿੱਤਾ ਗਿਆ ਹੈ ਤੇ ਅਸੀਂ ਕੱਲ ਤੋਂ ਹੀ ਧਰਨਾ ਲਗਾ ਰਹੇ ਹਾਂ ਸਰਕਾਰ ਖਿਲਾਫ ਕਿ ਸਰਕਾਰ ਨੇ ਸਾਡੇ ਲਈ ਕੋਈ ਖਾਸ ਫੈਸਲਾ ਨਹੀਂ ਲਿੱਤਾ ਹੈ ਤੇ ਸਾਡੀਆਂ ਪੋਸਟਾਂ ਤੇ ਜੁਆਇਨ ਕਰਾ ਕੇ ਸਾਡੀ ਜੌਬ ਨੂੰ ਖਤਰੇ 'ਚ ਪਾਤਾ। ਤੇ ਇਸ ਲਈ ਅਸੀਂ ਕੱਲ ਦੇ ਧਰਨੇ ਨੂੰ ਕੰਟੀਨਿਊ ਕਰਦੇ ਹੋਏ ਅੱਜ ਕੈਂਡਲ ਮਾਰਚ ਕਰ ਰਹੇ ਹਾਂ ਤਾਂ ਕਿ ਸਰਕਾਰ ਤੱਕ ਸਾਡੀ ਗੱਲ ਪਹੁੰਚ ਸਕੇ।
ਕਿੱਥੋਂ ਕਿੱਥੋਂ ਤੱਕ ਕੀਤਾ ਜਾਊਗਾ? ਕਿੱਥੋਂ ਸ਼ੁਰੂ ਤੇ ਕਿੱਥੇ ਤੱਕ?
ਹਾਂਜੀ ਸਰ, ਇਹ ਏਸੀ ਮਾਰਕੀਟ ਤੋਂ ਸ਼ੁਰੂ ਕਰਕੇ ਆਰੀਆ ਸਮਾਜ ਚੌਂਕ ਤੱਕ ਕੀਤਾ ਜਾਏਗਾ।
ਸਰਕਾਰ ਦੇ ਇਸ ਜਿਹੜੇ ਕੰਮ ਨੂੰ ਕਿਵੇਂ ਦੇਖਦੇ ਹੋ, ਜਿਹੜਾ ਰਾਤ ਨੂੰ ਜੁਆਇਨਿੰਗ ਕਰਾਈ ਗਈ, ਲੱਗਦਾ ਵੀ ਇਸ ਤਰ੍ਹਾਂ ਦੇ ਕੰਮ ਨਹੀਂ ਕਰਨੇ ਚਾਹੀਦੇ?
ਸਰ ਦੇਖੋ, ਕਿਸੇ ਨੂੰ ਰੋਜ਼ਗਾਰ ਦੇਣਾ ਗਲਤ ਕੰਮ ਨਹੀਂ ਹੈ, ਪਰ ਜੇਕਰ ਉਸ ਰੋਜ਼ਗਾਰ ਨੂੰ ਸਹੀ ਤਰੀਕੇ ਨਾਲ ਕੀਤਾ ਜਾਵੇ ਤਾਂ ਉਹ ਰੋਜ਼ਗਾਰ ਗਲਤ ਨਹੀਂ ਹੁੰਦਾ ਹੈ, ਕਿਸੇ ਦਾ ਘਰ ਚੱਲਦਾ ਹੈ। ਪਰ ਇੱਕ ਦੇ ਘਰ ਨੂੰ ਖਤਮ ਕਰਕੇ ਤੇ ਦੂਸਰੇ ਦੇ ਘਰ ਨੂੰ ਬਣਾਉਣਾ ਬਹੁਤ ਗਲਤ ਹੁੰਦਾ ਹੈ ਤੇ ਰਾਤੋਂ ਰਾਤ ਜੁਆਇਨਿੰਗਾਂ ਕਰਾਉਣੀਆਂ, ਵਰਕਿੰਗ ਆਵਰਸ ਤੋਂ ਬਿਨਾਂ ਹਨੇਰਿਆਂ ਦੇ ਵਿੱਚ ਇਹ ਕੰਮ ਕਰਨੇ, ਉਹ ਤਾਂ ਸਰਾਸਰ ਗਲਤ ਹੋ ਜਾਂਦੇ ਆ, ਜੋ ਕਿ ਸਰਕਾਰ ਬਾਖੂਬੀ ਤਰੀਕੇ ਨਾਲ ਕਰ ਰਹੀ ਹੈ ਔਰ ਇਹ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਵੀ ਰੋਜ਼ਗਾਰ ਦੀ ਜ਼ਰੂਰਤ ਸੀ, ਉਹਨਾਂ ਦੇ ਰੋਜ਼ਗਾਰ ਨੂੰ ਰੱਖਦੇ ਹੋਏ, ਪਰ ਪਹਿਲ ਸਾਡੀ ਹੋਣੀ ਚਾਹੀਦੀ ਸੀ ਕਿਉਂਕਿ ਸਾਡੇ ਬਹੁਤ ਸਾਰੇ ਸਾਥੀ 20-25 ਸਾਲਾਂ ਤੋਂ ਕੰਮ ਕਰ ਰਹੇ।
ਹੁਣ ਵਿੱਚ ਇਹ ਆਇਆ ਗਾ ਵੀ ਕਿਹਾ ਗਿਆ ਵੀ ਜਿਹੜੇ ਖਾਲੀ ਪੋਸਟਾਂ ਸੀ, ਉਹਨਾਂ ਤੋਂ ਉਹਨਾਂ ਨੂੰ ਭਰਤੀ ਕੀਤਾ ਗਿਆ।
ਨਹੀਂ ਸਰ, ਕਿਸੇ ਖਾਲੀ ਪੋਸਟਾਂ ਤੇ ਨਹੀਂ ਭਰਤੀ ਕੀਤਾ ਗਿਆ। ਉਹ ਇਹ ਕਿਹਾ ਗਿਆ ਕਿ ਜਿਨ੍ਹਾਂ ਪੋਸਟਾਂ ਉੱਪਰ ਗੈਸਟ ਫੈਕਲਟੀ ਕੰਮ ਕਰ ਰਹੇ ਸੀ, ਉਹਨਾਂ ਪੋਸਟਾਂ ਨੂੰ ਖਾਲੀ ਮੰਨ ਕੇ ਫੇਰ ਭਰਤੀ ਕੀਤੀ ਜਾਵੇ। ਇਹਨਾਂ ਲੋਕਾਂ ਨੂੰ 20-25 ਸਾਲਾਂ ਤੋਂ ਉਹ ਪੋਸਟਾਂ ਦੇ ਉੱਪਰ ਕੰਮ ਕਰ ਰਿਹਾ, ਗੈਸਟ ਫੈਕਲਟੀ ਅਧਿਆਪਕ ਹੀ ਨਹੀਂ ਦਿਖਿਆ, ਇੱਕ ਪਰਸਨੈਲਿਟੀ ਇਹਨਾਂ ਨੂੰ ਦਿਖੀ ਨਹੀਂ, ਉਹ ਖਾਲੀ ਕੁਰਸੀ ਦਿਖ ਰਹੀ ਸੀ। ਜੇਕਰ ਇਹ ਖਾਲੀ ਮੰਨ ਰਹੇ ਆ ਤਾਂ 20-25 ਸਾਲਾਂ ਤੋਂ ਉਹਨਾਂ ਪੋਸਟਾਂ ਨੂੰ ਕੌਣ ਚਲਾ ਰਿਹਾ ਸੀ, ਉਹਨਾਂ ਕਾਲਜਾਂ ਨੂੰ ਕੌਣ ਚਲਾ ਰਿਹਾ ਸੀ? 3500 ਤੋਂ ਸ਼ੁਰੂ ਕਰਕੇ ਇਹਨਾਂ ਲੋਕਾਂ ਦਾ ਬੜੇ ਵੱਡੇ ਲੈਵਲ ਤੇ ਸ਼ੋਸ਼ਣ ਕੀਤਾ ਗਿਆ ਸਰਕਾਰ ਦੁਆਰਾ ਤੇ ਅੱਜ ਸ਼ੋਸ਼ਣ ਦੀ ਅੱਤ ਕਰ ਦਿੱਤੀ ਗਈ ਜਦੋਂ ਇਹ ਕਹਿ ਦਿੱਤਾ ਗਿਆ ਕਿ ਉਹ ਪੋਸਟਾਂ ਖਾਲੀ ਨੇ ਤੇ ਜੁਆਇਨ ਕਰਾ ਲਿਆ ਜਾਵੇ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹ ਕਹਿਣਾ ਸੀ ਕਿ ਵੀ ਕਿਸੇ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪਊ।
ਸਰ, ਸੱਤਾ ਵਿੱਚ ਆਉਣ ਤੋਂ ਪਹਿਲਾਂ ਤੇ ਇਹਨਾਂ ਨੂੰ 1158 ਭਰਤੀ ਵੀ ਗਲਤ ਲੱਗਦੀ ਸੀਗੀ। ਅਸੀਂ ਉਦੋਂ ਧਰਨੇ ਤੇ ਬੈਠੇ ਸੀ ਤਾਂ ਹਰਜੋਤ ਬੈਂਸ ਜਾਂ ਹੋਰ ਬਹੁਤ ਸਾਰੇ ਜਿਹੜੇ ਇਹਨਾਂ ਦੇ ਅੱਜ ਮੈਂਬਰ ਆ, ਉਹ ਸਾਡੇ ਕੋਲ ਦਰੀਆਂ ਤੇ ਬੈਠ ਕੇ ਕਾਂਗਰਸ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਸੀ ਤੇ ਸਰਾਸਰ ਗਲਤ ਭਰਤੀ ਦੱਸਦੇ ਸੀ ਔਰ ਇਹ ਕਹਿੰਦੇ ਸੀ ਕਿ ਇਸ ਭਰਤੀ ਨੂੰ ਅਸੀਂ ਹਰ ਤਰ੍ਹਾਂ ਤਰੀਕੇ ਨਾਲ ਜਿਹੜਾ ਉਹ ਖਤਮ ਕਰਾਵਾਂਗੇ। ਪਰ 2 ਸਾਲਾਂ, 2.5 ਸਾਲਾਂ ਦੇ ਵਿੱਚ ਕੀ ਹੋ ਗਿਆ ਕਿ ਇਹਨਾਂ ਨੂੰ ਇਹ ਭਰਤੀ ਸਹੀ ਲੱਗਣ ਲੱਗੀ ਤੇ ਨਾਲ ਹੀ ਇਸ ਭਰਤੀ ਨੂੰ ਹਰੀ ਝੰਡੀ ਮਿਲਣ ਤੋਂ ਬਾਅਦ ਇਹਨਾਂ ਨੇ ਰਾਤੋਂ ਰਾਤ ਜੁਆਇਨਿੰਗਾਂ ਕਰਾਤੀਆਂ। ਜੋ ਕਾਂਗਰਸ ਸਰਕਾਰ ਨੇ ਗਲਤੀ ਕੀਤੀ ਹੈ, ਸੇਮ ਗਲਤੀ ਦੁਹਰਾ ਰਹੇ ਆ। ਅਸੀਂ ਨਹੀਂ ਕਹਿੰਦੇ ਕਿ ਉਹਨਾਂ ਨੂੰ ਨਾ ਜੁਆਇਨ ਕਰਾਓ, ਕਰਾਓ, ਪਰ ਪਹਿਲਾਂ ਸਾਡਾ ਕੋਈ ਡਿਸੀਜਨ ਹੋਣਾ ਚਾਹੀਦਾ ਸੀ, ਸਾਨੂੰ ਕੋਈ ਸਰਕਾਰ ਸਾਡੀ ਜੌਬ ਦੇ ਵਿੱਚ ਤਰੱਕੀ ਦਿੰਦੀ।
ਇਹ ਵੀ ਕਿਹਾ ਜਾ ਰਿਹਾ ਸੀਗਾ ਵੀ ਜਿਹੜੇ ਕੱਚੇ ਕੰਮ ਆ, ਉਹਨਾਂ ਨੂੰ ਪੱਕਾ ਕੀਤਾ ਜਾਵੇਗਾ ਪਹਿਲ।
ਸਰ, ਉਹ ਸਿਰਫ ਹੁਣ ਤੱਕ ਚੋਣਾਂ ਦੇ ਐਲਾਨ ਹੀ ਸਾਨੂੰ ਲੱਗ ਰਹੇ ਆ ਕਿ ਸਿਰਫ ਐਲਾਨ ਸੀ, ਲੋਕਾਂ ਦੀਆਂ ਵੋਟਾਂ ਲੈਣ ਦਾ ਇੱਕ ਜਰੀਆ ਸੀ। ਹੁਣ ਸਾਨੂੰ ਇਹ ਫੀਲ ਹੋ ਰਿਹਾ ਕਿ ਰਾਜਨੀਤਿਕ ਲੋਕ ਆ ਜਿਹੜੇ ਬਾਖੂਬੀ ਰਾਜਨੀਤੀ ਕਰਦੇ ਆ। ਉਸ ਸਮੇਂ ਇਹ ਸਾਨੂੰ ਰਾਜਨੀਤੀ ਵਿੱਚ ਲੈ ਕੇ ਇਹਨਾਂ ਨੇ ਵੋਟਾਂ ਲੈ ਲਈਆਂ ਤੇ ਅੱਜ ਜਦੋਂ ਇਹਨਾਂ ਨੂੰ ਲੱਗਦਾ ਹੈ ਕਿ 1158 ਦੀ ਭਰਤੀ ਨੂੰ ਸਿਰੇ ਚੜਾ ਕੇ ਹਰਿਆਣਾ ਦੀਆਂ ਚੋਣਾਂ ਉੱਪਰ ਅਸਰ ਪਾਇਆ ਜਾ ਸਕਦਾ, ਤਾਂ ਇਹ ਸ਼ਰੇਆਮ ਇੱਥੇ ਵੀ ਰਾਜਨੀਤੀ ਕਰਦੇ ਨਜ਼ਰ ਆ ਰਹੇ ਆ।
ਹੁਣ ਜਿਵੇਂ ਜਿਮਨੀ ਚੋਣ ਆ ਰਹੀਆਂ, ਉਹਦੇ ਚ ਵੀ ਕਿਤੇ ਜਾਓਗੇ?
ਸਰ, ਸਾਡੀ ਕੋਸ਼ਿਸ਼ ਇਹੀ ਹੈ ਕਿ ਜੇਕਰ ਸਰਕਾਰ 2 ਜਾਂ 3 ਦਿਨਾਂ ਦੇ ਵਿੱਚ ਸਾਡਾ ਕੋਈ ਫੈਸਲਾ ਨਹੀਂ ਕਰਦੀ ਹੈ, ਸਾਡੀਆਂ ਨੌਕਰੀਆਂ ਨੂੰ ਸੁਰੱਖਿਅਤ ਨਹੀਂ ਕਰਦੀ ਹੈ ਤੇ ਨਾ ਹੀ ਜੇਕਰ ਸਾਨੂੰ ਪ੍ਰਮੋਸ਼ਨ ਵੀ ਨਹੀਂ ਦਿੰਦੀ ਹੈ, ਤਾਂ ਅਸੀਂ ਡੈਫੀਨੇਟਲੀ ਹਰਿਆਣੇ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨਾਂ ਤੱਕ ਗੱਲ ਪਹੁੰਚਾ ਸਕੀਏ ਕਿ ਆਪ ਸਰਕਾਰ ਨਿਕੰਮੀ ਸਰਕਾਰ ਹੈ, ਝੂਠੀ ਸਰਕਾਰ ਹੈ, ਵਾਅਦੇ ਕਰਕੇ ਮੁੱਕਰਦੀ ਹੈ।
ਪੰਜਾਬ ਵਿੱਚ ਵੀ ਤਾਂ ਚਾਰ ਥਾਵਾਂ ਤੇ ਜਿਮਨੀ ਚੋਣ ਹੋ ਰਹੀ ਹੈ।
ਸਰ, ਉਹਨਾਂ ਚੋਣਾਂ ਨੂੰ ਤਾਂ ਲੱਗਦਾ ਹੈ ਚੋਣਾਂ ਮੰਨਦੇ ਹੀ ਨਹੀਂ ਹੈ, ਕਿਉਂਕਿ ਅਸੀਂ ਵੀ ਇਹੀ ਸਵਾਲ ਖੜਾ ਕੀਤਾ ਸੀ ਕਿ ਜੇਕਰ ਚੋਣ ਜਾਬਤਾ ਲੱਗਿਆ ਹੋਇਆ ਤਾਂ ਅਜਿਹੀ ਕਿਹੜੀ ਕਾਹਲੀ ਹੈ ਕਿ ਤੁਸੀਂ ਰਾਤੋਂ ਰਾਤ ਇਹਨਾਂ ਨੂੰ ਜੁਆਇਨਿੰਗਸ ਦੇ ਰਹੇ ਹੋ? 15 ਦਿਨ ਦੀ ਗੱਲ ਹੈ, 15 ਦਿਨ ਰੁਕ ਕੇ ਜੁਆਇਨਿੰਗਸ ਕਰਾ ਲੈਂਦੇ ਇਹਨਾਂ ਦੀਆਂ। ਪਰ ਉਹ ਇਸ ਚੀਜ਼ ਨੂੰ ਵੀ ਜਿਹੜਾ ਉਹ ਆਪਣੇ ਅਕੋਰਡਿੰਗ ਵਰਤ ਰਹੇ ਆ। ਜੇਕਰ ਕਿਸੇ ਨੇ ਹਥਿਆਰਾਂ ਦਾ ਲਾਇਸੈਂਸ ਲੈਣਾ ਜਾਂ ਹਥਿਆਰਾਂ ਦੀ ਕੋਈ ਗੱਲ ਹੈ ਤਾਂ ਉਦੋਂ ਚੋਣ ਜਾਬਤਾ ਲੱਗਿਆ ਹੋਇਆ, ਪਰ ਜਦੋਂ ਜੁਆਇਨਿੰਗਸ ਕਰਾਉਣੀ ਹੈ ਉਦੋਂ ਚੋਣ ਜਾਬਤੇ ਦਾ ਕੋਈ ਅਸਰ ਨਹੀਂ ਹੈ। ਔਰ ਜੇਕਰ ਅਸੀਂ ਇਹ ਵੀ ਦੇਖਿਆ ਕਿ ਪਿੰਡਾਂ ਵਿੱਚੋਂ ਵੀ ਜੁਆਇਨਿੰਗਸ ਕਰਨ ਆਏ ਆ, ਤਾਂ ਜੇਕਰ ਕੱਲਾ ਪਿੰਡਾਂ ਵਾਸਤੇ ਚੋਣ ਜਾਬਤਾ ਹੈ ਤਾਂ ਲੋਕ ਤਾਂ ਪਿੰਡਾਂ ਚੋਂ ਹੀ ਜੁਆਇਨ ਕਰਨ ਆ ਰਹੇ ਆ। ਤਾਂ ਇਸ ਸਰਕਾਰ ਨੇ ਰੂਲ ਐਂਡ ਰੈਗੂਲੇਸ਼ਨ ਨੂੰ ਛਿੱਕੇ ਟੰਗ ਤਾ, ਉਹਦੀਆਂ ਇੰਟਰਪ੍ਰੀਟੇਸ਼ਨਸ ਆ ਜਿਹੜੀਆਂ ਉਹ ਆਪਣੇ ਹਿਸਾਬ ਨਾਲ ਕਰ ਰਹੀ ਹੈ।